Samana ਭਵਾਨੀਗੜ੍ਹ ਰੋਡ ਤੇ ਪਿੰਡ ਬੰਮਣਾ ਤੋਂ ਪਹਿਲਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਦੁਕਾਨ ਹੈ ਇੱਥੇ, ਅਰਮਾਨ ਚਿਕਨ ਕੋਰਨਰ ਹੈ। ਇਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਵਰਨਾ ਗੱਡੀ ਰਾਤ ਕੇ ਕਰੀਬ ਕਿਸ ਟਾਈਮ ਹੋ ਸਕਦਾ ਹੈ, ਕਿਸ ਤਰ੍ਹਾਂ ਕੰਟਰੋਲ ਤੋਂ ਬਾਹਰ ਹੋ ਕੇ ਦੁਕਾਨ ਦੇ ਵਿੱਚ ਦਾਖਲ ਹੋ ਗਈ ਹੈ। ਜੇ ਇਹ ਹਾਦਸਾ ਦਿਨ 'ਚ ਹੁੰਦਾ, ਦੁਕਾਨ 'ਚ ਬੈਠੇ ਜਿਹੜੇ ਦੁਕਾਨਦਾਰ ਸੀ ਉਹਨਾਂ ਦਾ ਨੁਕਸਾਨ ਹੋ ਸਕਦਾ ਸੀ। ਗੱਡੀ ਨੇ ਪਹਿਲਾਂ ਇਸ ਦਰਖਤ ਨੂੰ ਟੱਕਰ ਮਾਰੀ ਹੈ। ਦਰਖਤ ਨੂੰ ਟੱਕਰ ਮਾਰਦੇ ਹੋਏ ਇਸ ਦਰਖਤ ਨੂੰ ਤੋੜ ਕੇ ਗੱਡੀ ਸਿੱਧੀ ਦੁਕਾਨ ਕੇ ਅੰਦਰ ਦਾਖਲ ਹੋ ਗਈ ਔਰ ਦੁਕਾਨ ਦੇ ਵਿੱਚ ਜਾ ਕੇ ਉਸਨੇ ਦੁਕਾਨ ਦਾ ਸ਼ਟਰ ਬਿਲਕੁਲ ਔਰ ਗੱਡੀ ਵੀ ਨੁਕਸਾਨੀ ਗਈ ਹੈ। ਔਰ ਇਸ ਦੇ ਵਿੱਚ ਜਿਹੜੇ ਨਿਸ਼ਾਨ ਹੈ, ਕੋਈ ਜਿਹੜੇ ਸਵਾਰੀਆਂ ਹੋ ਸਕਦੇ ਉਹਨਾਂ ਨੂੰ ਸੱਟਾਂ ਲੱਗਦੀਆਂ। ਇਹ ਨਹੀਂ ਪਤਾ ਕਿੰਨੇ ਸੀ, ਕਿੰਨੇ ਲੋਕ ਜ਼ਖਮੀ ਹੋਏ ਹੈ। Samana ਭਵਾਨੀਗੜ੍ਹ ਸੜਕ ਹੈ, ਇਸ ਸੜਕ ਦੀ ਹਾਲਤ ਇੰਨੀ ਮਾੜੀ ਹੈ ਵੀ ਰੋਜ਼ਾਨਾ ਹਾਦਸੇ ਹੁੰਦੇ ਹੈ। ਕੋਈ ਟਰਾਲਾ ਟਕਰਾਉਂਦਾ ਹੈ, ਕੋਈ ਕਾਰ ਟਕਰਾਉਂਦੀ ਹੈ, ਕੋਈ ਟਰੱਕ ਟਕਰਾਉਂਦਾ ਹੈ ਔਰ ਕਈ ਲੋਕ ਜ਼ਖਮੀ ਵੀ ਹੁੰਦੇ ਹੈ, ਕਈਆਂ ਦੀ ਜਾਨ ਵੀ ਗਈ ਹੈ। ਲੇਕਿਨ ਲੋਕ ਨਿਰਮਾਣ ਵਿਭਾਗ ਕਦ ਇਸ ਪਾਸੇ ਧਿਆਨ ਦੇਵੇਗਾ? ਸੜਕ ਦੇ ਵਿੱਚ ਖੱਡੇ ਹੋਣ ਕਰਕੇ ਵੀ, ਕਿਉਂਕਿ ਗੱਡੀ ਡਰਾਈਵਰ ਦਾ ਸੰਤੁਲਨ ਉਹਦੇ ਕਰਕੇ ਹੀ ਵਿਗੜਦੀ, ਜਦ ਖੱਡੇ ਇੰਨੇ ਜ਼ਿਆਦਾ ਹੈ, ਜਬ ਉਹਨੂੰ ਖੱਡੇ ਨੂੰ ਬਚਾਉਣਾ ਚਾਹੁੰਦਾ ਹੈ ਜਾਂ ਤਾਂ ਸਾਹਮਣੇ ਕਿਸੇ ਵਾਹਨ ਨਾਲ ਟਕਰਾਉਂਦਾ ਹੈ ਜਾਂ ਉਹ ਜਿਸ ਤਰ੍ਹਾਂ ਇਸ ਦੁਕਾਨ ਕੇ ਅੰਦਰ ਵਰਨਾ ਗੱਡੀ ਹੈ, ਦੁਕਾਨ ਜਿਹੜਾ ਇੱਕ ਚਿਕਨ ਕੋਰਨਰ ਥਾ, ਇਸਕੇ ਅੰਦਰ ਦਾਖਲ ਹੋ ਕੇ ਕਿਸ ਤਰ੍ਹਾਂ ਨੁਕਸਾਨੇ ਗਏ ਹੈ। ਔਰ ਬਾਈ ਚਾਂਸ ਇਹ ਹਾਦਸਾ ਦਿਨ 'ਚ ਹੁੰਦਾ ਤਾਂ ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਲੋਕ ਮੰਗ ਕਰ ਰਹੇ ਨੇ ਸੜਕ ਦਾ ਨਿਰਮਾਣ ਜਲਦੀ ਕਰਿਆ ਜਾਵੇ ਤਾਂ ਕਿ ਕੋਈ ਹੋਰ ਹਾਦਸਾ ਨਾ ਹੋਵੇ। ਲੇਕਿਨ ਅਸੀਂ ਗੱਲਬਾਤ ਕਰਦੇ ਹਾਂ ਜਿਹੜੇ ਇਸ ਦੁਕਾਨ ਕੇ ਅਰਮਾਨ ਦੇ ਮਾਲਿਕ ਹੈ।
ਮਾਨ ਜੀ, ਸਾਡੇ ਚਿਕਨ ਦਾ ਕੰਮ ਹੈ, ਹੱਥ ਆ ਜੀ।
ਹੱਥ ਹੈ।
ਹਾਂਜੀ।
ਕਿੰਨੇ ਟਾਈਮ ਤੋਂ ਕਰ ਰਹੇ ਇੱਥੇ?
6 ਸਾਲ ਹੋ ਗਏ ਜੀ। ਕੋਈ ਪਤਾ ਨਹੀਂ, ਇਹ ਤਾਂ ਰਾਤ ਦਾ Accident ਹੋਇਆ। ਠੇਕੇ ਵਾਲੇ ਦਾ ਫੋਨ ਆਇਆ ਸੀ ਮੈਨੂੰ ਕਰਿੰਦੇ ਦਾ ਵੀ ਤੇਰੀ ਦੁਕਾਨ ਤੇ ਗੱਡੀ ਦਾ Accident ਹੋਇਆ। ਫਿਰ ਅਸੀਂ ਆਏ, ਦੇਖਿਆ। ਫਿਰ ਦੁਕਾਨ ਦਾ ਕਾਊਂਟਰ ਟੁੱਟ ਗਏ ਨੇ, ਫਰਿੱਜ ਟੁੱਟ ਗਿਆ ਜੀ, ਸ਼ਟਰ ਦਾ ਵੀ ਟੁੱਟ ਗਿਆ ਸਾਰਾ।
ਕੀ ਕੀ ਨੁਕਸਾਨ ਹੋਇਆ ਗੱਡੀ ਦੁਕਾਨ ਦਾ? ਕਿੰਨਾ ਨੁਕਸਾਨ ਹੋ ਗਿਆ?
ਹੈਗਾ 40-50 ਹਜ਼ਾਰ ਦਾ ਨੁਕਸਾਨ ਹੋਇਆ ਜੀ। ਸਾਰੇ ਹੀ ਮਰਦੇ ਜੀ ਅਸੀਂ। ਔਨ ਸਪੋਟ ਮੈਂ ਇੱਥੇ ਹੀ ਖੜਾ ਹੁੰਦਾ, ਇੱਥੇ ਹੀ ਬਣਾਉਂਦਾ ਸਮਾਨ, ਬਾਹਰ ਹੀ ਰਹਿੰਦਾ।
ਜਿੱਥੇ
ਜੇ ਦਿਨੇ ਹੁੰਦਾ ਹਾਦਸਾ ਤੇ ਕਈ ਮਰਦੇ ਜੀ।
ਔਰ ਸੜਕ
ਹਾਂ, ਉਹ ਉਹਨਾਂ ਦੀ ਲਾਪਰਵਾਹੀ, ਕੁਝ ਵੀ ਕਹਿ ਲਓ ਤੁਸੀਂ, ਜਾਂ ਖਾਦਾ ਪੀਤਾ ਜਾਂ ਕੁਝ ਵੀ।
ਸੜਕ ਦੇ ਹਾਲਾਤ ਕੀ ਹੈ?
ਮਾੜੇ ਨਹੀਂ, ਬਹੁਤ ਬਹੁਤ Accident ਹੁੰਦੇ ਨੇ ਉਰੇ ਤਾਂ। ਕਈ ਵਾਰੀ ਅਸੀਂ ਇੱਥੋਂ ਬੰਦੇ ਚੱਕੇ ਨੇ, ਮੋਟਰਸਾਈਕਲ ਡਿੱਗੇ।
ਓਮ ਪ੍ਰਕਾਸ਼ ਨਾਮ ਹੈ ਜੀ ਮੇਰਾ।
ਹਾਂ, ਸੜਕ ਦੀ ਹਾਲਤ ਕੀ ਹੈ?
ਸਰਕਾਰ ਮੈਂ ਕਿਹਾ ਸੁੱਤਿਆ ਮੈंने ਕਈ ਵਾਰ ਅਸੀਂ ਕਾਰਵਾਈ ਪਾਈ ਆ ਵੀ ਸੜਕਾਂ ਤੇ ਕੁਝ ਕਰ ਲੋ, ਕਰ ਲੋ, ਇੱਥੇ Accident ਬੜੇ ਹੁੰਦੇ ਨੇ। ਕੋਈ ਨਹੀਂ ਸੁਣਨ ਆਂਦਾ, ਕੋਈ ਨਹੀਂ ਦੇਖਣ ਆਂਦਾ, ਕੋਈ ਨਹੀਂ ਦੇਖਣ ਆਂਦਾ
ਕੋਈ ਦੇਖਣ ਆਂਦਾ। ਇਹ ਜਿਹੜੀ ਸੜਕ
ਬਿਲਕੁਲ ਜੀ,
ਜੀ।
ਦੇ ਹਾਲਾਤ ਕੀ ਹੈ?
ਬਹੁਤ ਮਾੜੇ ਆ ਜੀ, ਬਹੁਤ ਮਾੜੇ ਆ। ਸਾਰਾ ਦਿਨ ਬੈਠਣ ਨਹੀਂ ਜਾਂਦਾ ਜੀ ਉਰੇ, ਇੰਨੀ ਮਿੱਟੀ ਉੱਡਦੀ ਹੈ। 20 ਵਾਰੀ Accident ਹੋ ਗਿਆ ਜੀ, 20 ਵਾਰ ਕਬਰ ਲਵਾ ਤੀ ਇਹਨੂੰ।
ਰੋਜ਼ ਹੁੰਦੇ ਹੈ।
ਬਿਲਕੁਲ ਜੀ, ਬਹੁਤ ਖੱਡੇ ਸੀ, ਬਹੁਤ ਜ਼ਿਆਦਾ ਖੱਡੇ ਆ ਜੀ।
ਖੱਡੇ ਕਿੰਨੇ ਗਏ?
ਕਈ ਵਾਰ ਕਹਿ ਤਾ ਜੀ, ਨਹੀਂ ਸੁਣਨ ਆਉਂਦਾ ਜੀ ਕੋਈ।
ਤੇ ਕੋਈ
ਕਈ ਵਾਰ ਸਰ ਜਿਵੇਂ ਆਉਂਦੇ ਜੀ, ਉਹਨਾਂ ਨੂੰ ਸਭ ਨੂੰ ਕਹੀ ਕਹੀ ਇਹਦਾ ਬੁਰਾ ਹਾਲ ਹੈ ਸੜਕ ਦਾ ਜੀ, ਇਹਨੂੰ ਸੈੱਟ ਕਰਵਾਓ, ਠੀਕ ਕਰਵਾਓ, ਨਹੀਂ ਤੋੜ ਤੱਕ ਹੀ ਹੈ ਜੀ ਸਾਰੀ ਸੜਕ ਦਾ ਹਾਲ ਬੁਰਾ।
ਕਈ ਆਂਦੇ ਨੇ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.